ਹਾਂਜੀ ਦੋਸਤੋ, ਹੁਣੇ ਹੁਣੇ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਖਬਰ Dubai ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਣ ਕੁਦਰਤ ਦਾ ਇੱਕ ਵੱਡਾ ਕਹਿਰ ਦੇਖਣ ਨੂੰ ਮਿਲਿਆ ਹੈ। ਤੁਹਾਨੂੰ ਦੱਸ ਦਈਏ ਦੋਸਤੋ ਕਿ Dubai ਦੇ ਵਿੱਚ ਬਹੁਤ ਭਿਆਨਕ ਤੂਫਾਨ ਆਇਆ ਹੈ, ਜਿਸ ਨੇ ਕਿ ਬਹੁਤ ਵੱਡੀ ਤਬਾਹੀ ਮਚਾ ਕੇ ਰੱਖ ਦਿੱਤੀ ਹੈ ਤੇ ਚਾਰੇ ਪਾਸੇ ਪਾਣੀ ਹੀ ਪਾਣੀ ਹੋ ਚੁੱਕਿਆ ਹੈ, ਜਿਸ ਦੀਆਂ ਕਿ ਲਾਈਵ ਤਸਵੀਰਾਂ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ। ਦੱਸਿਆ ਜਾ ਰਿਹਾ ਹੈ ਕਿ ਇਹ ਕੁਦਰਤ ਦਾ ਕਹਿਰ 75 ਸਾਲ ਬਾਅਦ ਦੇਖਣ ਨੂੰ ਮਿਲਿਆ ਹੈ। Dubai ਦੇ ਵਿੱਚ ਹੀ 75 ਸਾਲ ਪਹਿਲਾਂ ਇੰਨੀ ਵੱਡੀ ਤਬਾਹੀ ਆਈ ਸੀ, ਜਿਸ ਨੇ ਕਿ ਬਹੁਤ ਵੱਡੇ ਵੱਡੇ ਨੁਕਸਾਨ ਕੀਤੇ ਸਨ। ਇਸੇ ਤਰ੍ਹਾਂ ਹੁਣ 75 ਸਾਲ ਬਾਅਦ ਫਿਰ ਤੋਂ Dubai ਦੇ ਉੱਤੇ ਇੱਕ ਕੁਦਰਤ ਦਾ ਵੱਡਾ ਕਹਿਰ ਟੁੱਟਿਆ ਹੈ, ਜਿਸ ਨੇ ਕਿ ਹਰ ਇੱਕ ਦੇ ਦਿਲ ਹਿਲਾ ਕੇ ਰੱਖ ਦਿੱਤੇ ਹਨ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੜਕਾਂ ਦੇ ਉੱਪਰ ਪਾਣੀ ਹੀ ਪਾਣੀ ਫਿਰਦਾ ਹੈ ਅਤੇ ਅਸਮਾਨ ਦੇ ਵਿੱਚ ਬਿਜਲੀ ਵੀ ਕਿਸ ਤਰ੍ਹਾਂ ਖੜਕ ਰਹੀ ਹੈ। ਇਸ ਤਰ੍ਹਾਂ ਦੋਸਤੋ, Dubai ਤੋਂ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਨੂੰ ਦੇਖ ਕੇ ਕਿ ਹਰ ਇੱਕ ਦੇ ਹੋਸ਼ ਉੱਡ ਜਾਂਦੇ ਹਨ।